ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab Gyan Darpan channel ਤੇ। ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਅਤੇ ਨਵੀਂ ਜਾਣਕਾਰੀ ਸਾਂਝੀ ਕਰਨ ਲੱਗਾ, ਖਾਸ ਕਰਕੇ ਜਿਹੜੇ ਪੰਜਾਬ ਦੇ ਦਸਵੀਂ ਪਾਸ ਨੌਜਵਾਨ ਨੇ, ਜਿਨ੍ਹਾਂ ਦੀ ਉਮਰ ਇੱਕੀ ਤੋਂ ਸਤਾਈ ਸਾਲ ਦੇ ਵਿਚਕਾਰ ਹੈ। ਸਿਰਫ ਦਸਵੀਂ ਪਾਸ, ਚਾਹੇ ਉਹ ਸਾਬਕਾ ਫੌਜੀ ਵੀਰ ਹੋਣ ਜਿਹੜੇ ਨੌਕਰੀ ਸਰਕਾਰੀ ਨੌਕਰੀ ਦੀ ਤਲਾਸ਼ ਵਿੱਚ ਨੇ, ਉਹ ਵੀ ਸੈਂਟਰ ਗਵਰਨਮੈਂਟ ਦੀ, ਕੇਂਦਰ ਦੇ ਜਿਹੜੇ ਮਹਿਕਮੇ ਦੀ ਨੌਕਰੀ ਹੈ। ਸੋ ਉਹਦੇ ਵਿੱਚ ਨਵੀਂ ਭਰਤੀ ਨਿਕਲੀ ਹੈ, ਤੁਹਾਡੇ ਸਭ ਦੇ ਲਈ ਖੁਸ਼ਖਬਰੀ ਹੈ। ਸੋ ਪੂਰੀ ਵੀਡੀਓ ਸੁਣਿਓ, ਤੁਹਾਨੂੰ ਜ਼ਰੂਰਤ ਨਹੀਂ ਹੋਵੇਗੀ, ਹੋ ਸਕਦਾ ਤੁਹਾਡੇ ਕੋਈ ਦੋਸਤ ਮਿੱਤਰ ਨੂੰ, ਰਿਸ਼ਤੇਦਾਰ ਨੂੰ ਨੌਕਰੀ ਦੀ ਲੋੜ ਹੋਵੇ ਤੇ ਉਹ ਵੀ ਸੈਂਟਰ ਗਵਰਨਮੈਂਟ ਦੀ ਨੌਕਰੀ, ਉਹ ਵੀ ਸੁਰੱਖਿਆ ਸੈਨਾ ਦੀ ਨੌਕਰੀ। ਸੋ ਉਹਦੇ ਵਿੱਚ ਕੀ ਕੀ ਤੁਹਾਡੀ ਏਜ ਲਿਮਟ ਰੱਖੀ ਗਈ ਹੈ, ਕੀ ਫੀਸ ਹੈ, ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੀ ਤੁਹਾਡੀ ਯੋਗਤਾ ਰਹਿਣ ਵਾਲੀ, ਕਿੰਨੀ ਤਨਖਾਹ ਰਹਿਣ ਵਾਲੀ ਹੈ, ਉਹ ਸਾਰੀ ਜਾਣਕਾਰੀ ਆਪਾਂ ਵੀਡੀਓ ਵਿੱਚ ਤੁਹਾਡੇ ਨਾਲ ਸਾਂਝੀ ਕਰਾਂਗੇ। ਸੋ ਸ਼ੁਰੂ ਕਰਦੇ ਹਾਂ ਵੀਡੀਓ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਿਹੜੀ ਇੰਪੋਰਟੈਂਟ ਡੇਟ ਹੈ, ਇਹਦੇ ਵਿੱਚ ਤਰੀਕ ਕਿਹੜੀ ਹੈ ਅਪਲਾਈ ਕਰਨ ਦੀ। ਇਹਦਾ ਜਿਹੜਾ ਨੋਟੀਫਿਕੇਸ਼ਨ ਆ, ਇਹ ਇੱਕੀ ਜਨਵਰੀ ਨੂੰ ਰਿਲੀਜ਼ ਹੋ ਚੁੱਕਾ ਹੈ। C I S F, ਕੇਂਦਰੀ ਉਦਯੋਗਿਕ Security Forces, Central Industrial Security Forces, ਕੇਂਦਰੀ ਉਦਯੋਗਿਕ ਸੁਰੱਖਿਆ ਸੈਨਾ ਆਪਾਂ ਇਹਨੂੰ ਕਹਿ ਸਕਦੇ ਹਾਂ, ਜਿਹੜੀ ਆਮ ਤੌਰ ਤੇ ਆਪਾਂ ਜਦੋਂ ਏਅਰਪੋਰਟ ਤੇ ਐਂਟਰੀ ਕਰਦੇ ਹਾਂ ਤਾਂ ਉੱਥੇ ਆਪਾਂ ਜਿਹੜੇ ਗੇਟ ਤੇ ਜਿਹੜੇ ਖੜੇ ਹੁੰਦੇ ਨੇ ਸੈਨਿਕ ਆਫੀਸਰ, ਉਹ ਸਾਰੇ C I S F ਦੇ ਹੁੰਦੇ ਨੇ। ਏਅਰਪੋਰਟਾਂ ਤੇ ਸਿਕਿਉਰਿਟੀ ਦੀ ਡਿਊਟੀ, ਵੱਡੇ ਵੱਡੇ ਸਰਕਾਰੀ ਦਫ਼ਤਰਾਂ ਵਿੱਚ ਸਿਕਿਉਰਿਟੀ ਦੀ ਡਿਊਟੀ ਉਹਨਾਂ ਦੀ ਹੁੰਦੀ ਹੈ। ਸੋ ਉਸ ਮਹਿਕਮੇ ਦੇ ਵਿੱਚ ਡਰਾਈਵਰਾਂ ਦੀ ਭਰਤੀ ਕੀਤੀ ਜਾਣੀ ਹੈ। ਇੱਕ ਡਰਾਈਵਰ ਕਾਂਸਟੇਬਲ, ਇੱਕ ਡਰਾਈਵਰ ਪਲੱਸ ਪੰਪ ਆਪਰੇਟਰ, ਉਹਦੀ ਜਿਹੜੀ ਭਰਤੀ ਹੈ ਉਹ ਸਪੈਸ਼ਲ ਉਹਨਾਂ ਦੇ ਫਾਇਰ ਸਰਵਿਸ ਮਹਿਕਮੇ ਦੇ ਵਿੱਚ ਕੀਤੀ ਜਾਣੀ ਹੈ। ਸੋ ਇਹਦੀ ਜਿਹੜੀ ਅਪਲਾਈ ਕਰਨ ਦੀ ਜਿਹੜੀ ਡੇਟ ਹੈ, ਉਹ ਤਿੰਨ ਫਰਵਰੀ ਤੋਂ ਸਟਾਰਟ ਹੋ ਰਹੀ ਹੈ। ਤੁਸੀਂ ਆਪਣੇ ਡਾਕੂਮੈਂਟ ਤਿਆਰ ਕਰ ਲਓ, ਆਪਣੀ ਫਿਜ਼ੀਕਲ ਜੋ ਤੁਹਾਡਾ ਟੈਸਟ ਹੋਣਾ ਉਹਦੀ ਵੀ ਮੈਂ ਤੁਹਾਨੂੰ ਜਾਣਕਾਰੀ ਦੇਵਾਂਗਾ, ਉਹਦੀ ਤਿਆਰੀ ਸ਼ੁਰੂ ਕਰ ਦਿਓ, ਆਪਣੇ ਰਿਟਨ ਐਗਜ਼ਾਮ ਦੀ ਤਿਆਰੀ ਸ਼ੁਰੂ ਕਰ ਦਿਓ। ਸੋ ਆਖਰੀ ਡੇਟ ਆ ਜਿਹੜੀ ਅਪਲਾਈ ਕਰਨ ਦੀ, ਉਹ ਚਾਰ ਮਾਰਚ ਦੋ ਹਜ਼ਾਰ ਪੱਚੀ ਹੈ। ਗਿਆਰਾਂ ਵਜੇ ਤੋਂ, ਰਾਤ ਦੇ ਗਿਆਰਾਂ ਵਜੇ ਤੋਂ ਪਹਿਲਾਂ ਪਹਿਲਾਂ ਤੁਸੀਂ ਜਿਹੜਾ ਆਨਲਾਈਨ ਅਪਲਾਈ ਕਰ ਦੇਣਾ। ਆਪਣੇ ਕਿਸੇ ਵੀ ਕੈਫੇ ਤੇ ਜਾ ਕੇ ਤੁਸੀਂ ਅਪਲਾਈ ਕਰ ਸਕਦੇ ਹੋ। ਦੂਜਾ, ਇਹਦੇ ਵਿੱਚ ਜਿਹੜੀ ਜਨਰਲ, O B C ਅਤੇ E W S, economically weakness section, ਇਹਨਾਂ ਦੀ ਜਿਹੜੀ ਅਪਲਾਈ ਫੀਸ ਆ ਉਹ ਸੌ ਰੁਪਏ ਆ ਅਤੇ ਸਾਬਕਾ ਫੌਜੀਆਂ, ਐਸਸੀ ਤੇ ਐਸਟੀ ਦੀ ਜਿਹੜੀ ਅਪਲਾਈ ਫੀਸ ਆ ਉਹ ਬਿਲਕੁਲ ਜ਼ੀਰੋ ਹੈ, ਨਿਲ ਹੈ। ਭਾਵ ਪੇਮੈਂਟ ਜਿਹੜੀ ਤੁਸੀਂ ਆਨਲਾਈਨ ਤੇ ਆਫਲਾਈਨ ਦੋਵਾਂ ਤਰੀਕਿਆਂ ਦੇ ਨਾਲ ਕਰ ਸਕਦੇ ਹੋ। ਇਹਦੇ ਵਿੱਚ ਏਜ ਲਿਮਟ ਹੈ ਜਿਹੜੀ, ਉਹ ਚਾਰ ਮਾਰਚ ਦੋ ਹਜ਼ਾਰ ਪੱਚੀ ਤੱਕ ਤੁਹਾਡੀ ਇੱਕੀ ਤੋਂ ਸਤਾਈ ਸਾਲ ਦੇ ਵਿਚਕਾਰ ਹੋਣੀ ਚਾਹੀਦੀ ਹੈ। ਪਰੰਤੂ ਕੈਟਾਗਰੀ ਵਾਈਜ਼ ਜਿਹੜੇ ਤੁਹਾਨੂੰ ਸਾਰੀਆਂ ਨੌਕਰੀਆਂ ਦੇ ਵਿੱਚ ਏਜ ਲਿਮਟ ਦੇ ਵਿੱਚ ਜਿਹੜੀ ਛੋਟ ਮਿਲਦੀ ਹੈ ਤੁਹਾਨੂੰ, ਉਹ ਰੂਲਾਂ ਦੇ ਮੁਤਾਬਕ ਤੁਹਾਨੂੰ ਮਿਲ ਜਾਣੀ ਹੈ। ਤੁਸੀਂ ਆ ਪੂਰਾ ਨੋਟੀਫਿਕੇਸ਼ਨ ਵੀ ਜਿਹੜਾ ਉਹ ਪੜ੍ਹ ਸਕਦੇ ਹੋ। ਉਸ ਤੋਂ ਅਗਲੀ ਜਿਹੜੀ ਜਾਣਕਾਰੀ, ਉਹ ਇਹ ਹੈ ਕਿ ਵੈਕੈਂਸੀਆਂ ਦੇ ਵਿੱਚ ਟੋਟਲ ਗਿਆਰਾਂ ਸੌ ਚੌਵੀ ਨੇ, ਜਿਨ੍ਹਾਂ ਦੇ ਵਿੱਚੋਂ ਕਾਂਸਟੇਬਲ ਡਰਾਈਵਰ ਦੀਆਂ ਵੈਕੈਂਸੀਆਂ ਨੇ ਅੱਠ ਸੌ ਪੰਤਾਲੀ ਅਤੇ constable driver cum pump operator, ਉਹਦੀਆਂ ਵੈਕੈਂਸੀਆਂ ਨੇ ਦੋ ਸੌ ਉਨਾਸੀ। ਜੇ ਆਪਾਂ ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤੇ ਇਹਨਾਂ ਨੇ ਦਸਵੀਂ ਪਾਸ ਲਿਖਿਆ ਹੋਇਆ ਸਿਰਫ, ਔਰ ਨਾਲ L M V, H M V transport motor vehicle ਦਾ ਜਿਹੜਾ ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੋਣਾ ਚਾਹੀਦਾ ਗੇਅਰ ਵਾਲੀ ਗੱਡੀ ਚਲਾਉਣ ਦਾ, ਔਰ ਤਿੰਨ ਸਾਲ ਦਾ ਤਜਰਬਾ ਹੋਣਾ ਚਾਹੀਦਾ ਹੈ। ਲਾਈਟ ਵਹੀਕਲ, ਹੈਵੀ ਵਹੀਕਲ ਦਾ ਲਾਇਸੈਂਸ, ਤਿੰਨ ਸਾਲ ਦਾ ਤੁਹਾਡਾ ਡਰਾਈਵਿੰਗ ਦਾ ਐਕਸਪੀਰੀਅੰਸ ਹੋਣਾ ਚਾਹੀਦਾ ਔਰ ਦਸਵੀਂ ਤੁਸੀਂ ਪਾਸ ਹੋਣੇ ਚਾਹੀਦੇ ਹੋ, ਇਹ ਇਹਦੇ ਵਿੱਚ ਕੁਆਲੀਫਿਕੇਸ਼ਨ ਹੈ। ਹੁਣ ਇਹਦੇ ਵਿੱਚ ਕੈਟਾਗਰੀ ਵਾਈਜ਼ ਆਪਾਂ ਅਗਰ ਆਪਾਂ ਦੇਖੀਏ ਤਾਂ ਜਿਹੜੀਆਂ ਅਨਰਿਜ਼ਰਵਡ ਕੈਟਾਗਰੀ, ਜਿਹਦੇ ਵਿੱਚ ਕੋਈ ਵੀ ਅਪਲਾਈ ਕਰ ਸਕਦਾ ਹੈ, ਉਹਦੀਆਂ ਡਰਾਈਵਰ ਦੀਆਂ ਤਿੰਨ ਸੌ ਚੁਤਾਲੀ ਤੇ ਡਰਾਈਵਰ ਕਮ ਪੰਪ ਆਪਰੇਟਰ ਦੀਆਂ ਇੱਕ ਸੌ ਸੋਲਾਂ ਵੈਕੈਂਸੀਆਂ, ਟੋਟਲ ਚਾਰ ਸੌ ਸੱਠ ਜਿਹੜੀਆਂ ਅਨਰਿਜ਼ਰਵਡ ਨੇ। ਔਰ ਬੀਸੀ ਵਾਸਤੇ ਡਰਾਈਵਰ ਦੀਆਂ ਇੱਕ ਸੌ ਛੱਬੀ ਤੇ ਪੰਪ ਆਪਰੇਟਰ ਦੀਆਂ ਇਕਤਾਲੀ, ਇਕਤਾਲੀ ਵੈਕੈਂਸੀਆਂ ਨੇ, ਟੋਟਲ ਇੱਕ ਸੌ ਸਤਾਹਠ। ਐਸਟੀ ਕੈਟਾਗਰੀ ਵਾਸਤੇ ਤਰੇਹਠ ਵੈਕੈਂਸੀਆਂ ਨੇ ਡਰਾਈਵਰ ਦੀਆਂ ਤੇ ਵੀਹ ਵੈਕੈਂਸੀਆਂ ਨੇ ਪੰਪ ਆਪਰੇਟਰ ਕਮ ਡਰਾਈਵਰ ਦੀਆਂ, ਟੋਟਲ ਜਿਹੜੀਆਂ ਤਿਰਾਸੀ ਨੇ। ਤੇ O B C category ਵਾਸਤੇ ਦੋ ਸੌ ਅਠਾਈ ਵੈਕੈਂਸੀਆਂ ਨੇ। ਸਭ ਤੋਂ ਜਿਹੜੀਆਂ ਵੱਧ ਵੈਕੈਂਸੀਆਂ ਰਿਜ਼ਰਵ ਕੈਟਾਗਰੀ ਨੂੰ ਛੱਡ ਕੇ, ਉਹ ਦੋ ਸੌ ਅਠਾਈ ਨੇ O B C ਵਾਸਤੇ ਡਰਾਈਵਰ ਦੀਆਂ ਔਰ ਪਚੱਤਰ ਵੈਕੈਂਸੀਆਂ ਨੇ ਡਰਾਈਵਰ ਕਮ ਪੰਪ ਆਪਰੇਟਰ ਦੀਆਂ ਅਤੇ ਚੁਰਾਸੀ ਵੈਕੈਂਸੀਆਂ ਨੇ E W S section ਦੀਆਂ ਔਰ ਸਤਾਈ ਵੈਕੈਂਸੀਆਂ ਨੇ ਉਹਦੇ ਵਿੱਚ ਪੰਪ ਆਪਰੇਟਰ ਦੀਆਂ। ਔਰ ਸਾਬਕਾ ਫੌਜੀਆਂ ਦੀਆਂ ਵੈਕੈਂਸੀਆਂ ਨੇ ਇਹਦੇ ਵਿੱਚ ਡਰਾਈਵਰ ਕਮ ਕਾਂਸਟੇਬਲ ਦੀਆਂ ਪਚਾਸੀ ਅਤੇ ਡਰਾਈਵਰ ਕਮ ਪੰਪ ਆਪਰੇਟਰ ਦੀਆਂ ਨੇ ਅਠਾਈ ਵੈਕੈਂਸੀਆਂ, ਭਾਵ ਟੋਟਲ ਗਿਆਰਾਂ ਸੌ ਚੌਵੀ ਵੈਕੈਂਸੀਆਂ ਨੇ C I S F ਦੇ ਵਿੱਚ ਡਰਾਈਵਰਾਂ ਦੀ ਭਰਤੀ ਦੀਆਂ। ਸੋ ਇਹਦੇ ਵਾਸਤੇ ਤੁਸੀਂ ਜਿਹੜਾ ਅਪਲਾਈ ਕਰ ਸਕਦੇ ਹੋ। ਤਨਖਾਹ ਇਹਦੇ ਵਿੱਚ ਜੇ ਮੈਂ ਗੱਲ ਕਰਾਂ ਤਾਂ ਤੁਹਾਡੀ ਜਿਹੜੀ ਇਹਦੇ ਵਿੱਚ ਵਧੀਆ ਸੈਲਰੀ ਰਹਿਣ ਵਾਲੀ ਹੈ, ਉਹ ਇੱਕੀ ਹਜ਼ਾਰ ਤੋਂ ਲੈ ਕਰਕੇ ਤੁਹਾਡੀ ਸੱਤਰ ਹਜ਼ਾਰ ਦੇ ਕਰੀਬ ਤਨਖਾਹ ਜਿਹੜੀ ਟੋਟਲ ਬੇਸਿਕ ਜਿਹੜੀ ਤੁਹਾਡੀ ਇੱਕੀ ਹਜ਼ਾਰ ਰਹੇਗੀ, ਤੇ ਉਹਦੇ ਵਿੱਚ ਸਾਰੇ ਅਲਾਉਂਸ, ਡੀਏ ਵਗੈਰਾ ਮਿਲਾ ਕੇ ਤਾਂ ਉਣੱਤਰ ਹਜ਼ਾਰ ਸੌ ਸੌ ਦੇ ਕਰੀਬ ਜਿਹੜੀ ਇਹਦੇ ਵਿੱਚ ਸੈਲਰੀ ਰਹਿਣ ਵਾਲੀ ਹੈ। ਇਹਦੇ ਤੋਂ ਇਲਾਵਾ ਤੁਹਾਨੂੰ ਜੋ ਸੈਂਟਰ ਗਵਰਨਮੈਂਟ, ਸੈਂਟਰ ਸਰਕਾਰ ਦੇ ਮਹਿਕਮਿਆਂ ਨੂੰ ਜਿਹੜੇ ਜਿਹੜੇ ਅਲਾਉਂਸ ਸਮੇਂ-ਸਮੇਂ ਤੇ ਜਾਰੀ ਕਰਦੀ, ਉਹ ਵੀ ਤੁਹਾਨੂੰ ਮਿਲਣਗੇ ਔਰ ਪੇ ਕਮਿਸ਼ਨ ਜਦੋਂ ਜਦੋਂ ਐਲਾਨ ਹੋਏਗਾ ਤੇ ਉਹ ਵੀ ਇਹਦੇ ਵਿੱਚ ਤੁਹਾਨੂੰ ਦਿੱਤਾ ਜਾਏਗਾ। ਉਸ ਤੋਂ ਅੱਗੇ ਇਹਦੇ ਵਿੱਚ ਹੋਣਾ ਹੈ ਜੀ ਤੁਹਾਡਾ ਫਿਜ਼ੀਕਲ ਟੈਸਟ। ਇਹ ਨੋਟ ਕਰ ਲਓ ਜਿਹੜੇ ਵੀ ਨੌਜਵਾਨ ਅਪਲਾਈ ਕਰਨਾ ਚਾਹੁੰਦੇ ਨੇ। ਇਹਦੇ ਵਿੱਚ ਤੁਹਾਡੀ ਜਿਹੜੀ ਹਾਈਟ ਹੈ ਇੱਕ ਸੌ ਸੱਠ ਸੈਂਟੀਮੀਟਰ ਹੋਣੀ ਚਾਹੀਦੀ ਹੈ ਓਨਲੀ ਐਸਟੀ ਕੈਟਾਗਰੀ ਵਾਸਤੇ ਤੇ ਬਾਕੀ ਸਾਰਿਆਂ ਵਾਸਤੇ ਇੱਕ ਸੌ ਸਤਾਹਠ ਸੈਂਟੀਮੀਟਰ।
ਤੇ ਜਿਹੜੀ ਤੁਹਾਡੀ ਚੈਸਟ ਹੈ, ਐਸਟੀ ਕੈਟੇਗਰੀ ਵਾਸਤੇ ਛਿਹੱਤਰ ਤੋਂ ਇਕਿਆਸੀ ਸੈਂਟੀਮੀਟਰ, ਬਾਕੀ ਸਾਰੀਆਂ ਕੈਟੇਗਰੀ ਵਾਸਤੇ ਅੱਸੀ ਤੋਂ ਪਚਾਸੀ ਸੈਂਟੀਮੀਟਰ ਦੇ ਵਿਚਕਾਰ ਤੁਹਾਡੀ ਜਿਹੜੀ ਚੈਸਟ ਹੈ ਉਹ ਹੋਣੀ ਚਾਹੀਦੀ ਹੈ। ਔਰ ਰੇਸ ਤੁਹਾਡੀ ਹੋਣੀ ਹੈ ਇਹਦੇ ਵਿੱਚ ਅੱਠ ਸੌ ਮੀਟਰ ਦੀ। ਸਮਝ ਲਓ ਜਿਹੜਾ ਆਪਣਾ ਸਟੇਡੀਅਮ ਹੁੰਦਾ, ਉਹਦੇ ਦੋ ਗੇੜੇ ਲੱਗਣੇ ਨੇ। ਉਹ ਤੁਸੀਂ ਲਾਉਣੇ ਨੇ ਜੀ ਤਿੰਨ ਮਿੰਟ ਤੇ ਪੰਦਰਾਂ ਸਕਿੰਟ ਦੇ ਵਿੱਚ। ਇਹਦੀ ਤੁਸੀਂ ਆਪਣੀ ਪ੍ਰੈਕਟਿਸ ਕਰ ਲੈਣਾ ਆਪਣੇ ਪਿੰਡ, ਸ਼ਹਿਰ, ਗਰਾਊਂਡ ਦੇ ਵਿੱਚ, ਜਿੱਥੇ ਵੀ ਤੁਹਾਨੂੰ ਮੌਕਾ ਮਿਲੇ। ਤਿੰਨ ਮਿੰਟ ਦੇ ਵਿੱਚ ਤੁਹਾਡਾ ਜਿਹੜਾ ਪ੍ਰੈਕਟਿਸ ਆ ਉਹ ਕਲੋਜ਼ ਦੀ ਹੋਣੀ ਚਾਹੀਦੀ ਹੈ ਤੇ ਲਾਸਟ ਤੇ ਤੁਹਾਨੂੰ ਤਿੰਨ ਮਿੰਟ ਪੰਦਰਾਂ ਸਕਿੰਟ ਦੇ ਮਿਲਣਗੇ। ਔਰ ਲੌਂਗ ਜੰਪ ਦੀ ਇਹਦੇ ਵਿੱਚ ਤੁਹਾਡਾ ਟੈਸਟ ਹੋਣਾ, ਗਿਆਰਾਂ ਫਿੱਟ ਦਾ ਲੌਂਗ ਜੰਪ ਹੋਣਾ, ਤੁਹਾਨੂੰ ਤਿੰਨ ਚਾਂਸ ਉਹਦੇ ਵਿੱਚ ਦਿੱਤੇ ਜਾਣਗੇ। ਹਾਈ ਜੰਪ ਹੋਣਾ ਤਿੰਨ ਫਿੱਟ ਤੇ ਛੇ ਇੰਚ ਦਾ, ਤੇ ਇਹਦੇ ਵਿੱਚ ਵੀ ਤੁਹਾਨੂੰ ਤਿੰਨ ਚਾਂਸ ਜਿਹੜੇ ਉਹ ਸਾਰੀਆਂ ਕੈਟਾਗਰੀਆਂ ਨੂੰ ਦਿੱਤੇ ਜਾਣਗੇ। ਔਰ ਇਹਦੇ ਤੋਂ ਬਾਅਦ ਇਹਦੇ ਵਿੱਚ ਹੋਣਾ ਤੁਹਾਡਾ ਰਿਟਨ ਐਗਜ਼ਾਮ। ਇਹਦੇ ਵਿੱਚ ਅਨਰਿਜ਼ਰਵਡ, E W S ਤੇ E S M ਸਾਬਕਾ ਫੌਜੀਆਂ ਦੀ ਕੈਟਾਗਰੀ ਵਾਸਤੇ ਕੁਆਲੀਫਾਈਂਗ ਵਾਸਤੇ ਪੈਂਤੀ ਪਰਸੈਂਟ ਨੰਬਰ ਚਾਹੀਦੇ ਨੇ। S T, S C ਤੇ O B C ਵਾਸਤੇ ਤੇਤੀ ਪਰਸੈਂਟ ਨੰਬਰ ਜਿਹੜੇ ਤੁਹਾਨੂੰ ਰਿਟਨ ਐਗਜ਼ਾਮ ਜਿਹੜਾ ਉਹ ਲੈਣਗੇ ਉਹਦੇ ਵਿੱਚ ਕੁਆਲੀਫਾਈ ਕਰਨ ਵਾਸਤੇ ਚਾਹੀਦੇ ਨੇ। ਔਰ ਇਹਦੇ ਵਿੱਚ ਤੁਹਾਡੇ ਟੈਸਟ ਹੋਣੇ ਨੇ ਜਨਰਲ ਨੌਲੇਜ ਦਾ ਵੀਹ ਨੰਬਰ ਦਾ, ਵੀਹ ਕੁਐਸਚਨ ਹੋਣੇ ਨੇ, ਵੀਹ ਨੰਬਰ ਦਾ ਪੇਪਰ ਹੋਣਾ। ਔਰ ਇਸ ਤੋਂ ਬਾਅਦ ਐਪਟੀਟਿਊਡ ਦਾ ਹੋਣਾ, ਵੀਹ ਕੁਐਸਚਨ ਹੋਣੇ ਨੇ, ਵੀਹ ਨੰਬਰ ਦਾ ਪੇਪਰ ਹੋਣਾ। ਇਸ ਤੋਂ ਬਾਅਦ ਤੁਹਾਡਾ ਮੈਥ ਦਾ ਪੇਪਰ ਹੋਣਾ, ਵੀਹ ਕੁਐਸਚਨ ਹੋਣੇ ਨੇ, ਵੀਹ ਨੰਬਰ ਦਾ। ਇਸ ਤੋਂ ਬਾਅਦ ਤੁਹਾਡਾ ਜਿਹੜਾ ਪੇਪਰ ਹੋਣਾ ਤੁਹਾਡੀ ਮੈਂਟਲ ਐਬਿਲਿਟੀ ਦਾ, ਵੀਹ ਕੁਐਸਚਨ ਹੋਣੇ ਨੇ, ਇਹ ਵੀ ਵੀਹ ਨੰਬਰ ਦਾ ਹੋਣਾ। ਅਤੇ ਹਿੰਦੀ ਔਰ ਇੰਗਲਿਸ਼ ਦਾ ਤੁਹਾਡਾ ਜਿਹੜਾ ਐਗਜ਼ਾਮ ਲੈਂਗੁਏਜ ਦਾ ਹੋਣਾ, ਇਹਦੇ ਵਿੱਚ ਵੀਹ ਕੁਐਸਚਨ ਹੋਣੇ ਨੇ ਤੇ ਵੀਹ ਨੰਬਰ ਦਾ ਇਹ ਪੇਪਰ ਹੋਣਾ। ਟੋਟਲ ਜਿਹੜਾ ਤੁਹਾਡੇ ਸੌ ਕੁਐਸਚਨ ਤੁਹਾਨੂੰ ਪੁੱਛੇ ਜਾਣੇ ਨੇ, ਸੌ ਨੰਬਰ ਦੇ ਕੁਐਸਚਨ ਹੋਣਗੇ ਤੇ ਦੋ ਘੰਟੇ ਦਾ ਜਿਹੜਾ ਤੁਹਾਡਾ ਰਿਟਨ ਐਗਜ਼ਾਮ ਇਹ ਰਹਿਣ ਵਾਲਾ ਹੈ। ਸੋ ਇਹਦੇ ਵਾਸਤੇ ਤਿਆਰੀ ਕਰ ਲਓ। ਸਾਰੇ ਨੌਜਵਾਨ ਜਿਹੜੇ ਦਸਵੀਂ ਪੜ੍ਹੇ ਨੇ, ਫਿਜ਼ੀਕਲ ਤੌਰ ਤੇ ਫਿੱਟ ਨੇ, ਤੰਦਰੁਸਤ ਨੇ, ਡਰਾਈਵਿੰਗ ਲਾਇਸੈਂਸ ਹੈਵੀ ਔਰ ਲਾਈਟ ਬਣਿਆ ਹੋਇਆ, ਸੋ ਉਹ ਆਪਣੀ ਤੁਸੀਂ ਰਿਟਨ ਦੀ ਵੀ ਤਿਆਰੀ ਸ਼ੁਰੂ ਕਰ ਦਿਓ, ਨਾਲ ਨਾਲ ਫਿਜ਼ੀਕਲ ਦੀ ਵੀ ਤਿਆਰੀ ਸ਼ੁਰੂ ਕਰ ਦਿਓ ਔਰ ਸਾਬਕਾ ਫੌਜੀ ਵੀਰ ਵੀ ਆਪਣੀ ਤਿਆਰੀ ਸ਼ੁਰੂ ਕਰ ਦਿਓ, ਅਪਲਾਈ ਕਰ ਸਕਦੇ ਨੇ। ਕਿਤੇ ਵੀ ਆਪਣੇ ਨੇੜੇ ਦੇ ਸਾਈਬਰ ਕੈਫੇ ਤੋਂ ਜਾ ਕੇ ਤੁਸੀਂ ਬੜੇ ਧਿਆਨ ਦੇ ਨਾਲ ਇਹਨੂੰ ਅਪਲਾਈ ਕਰਨਾ। ਜਿਹੜੇ ਕੈਟਾਗਰੀ ਦੀ ਫੀਸ ਬਣਦੀ ਹੈ, ਸੌ ਰੁਪਇਆ ਫੀਸ ਭਰੋ। ਜਿਵੇਂ ਸਾਬਕਾ ਫੌਜੀਆਂ ਦੀ ਫੀਸ ਬਿਲਕੁਲ ਨਿਲ ਹੈ, ਤੁਸੀਂ ਫ੍ਰੀ ਵਿੱਚ ਅਪਲਾਈ ਕਰ ਸਕਦੇ ਹੋ। ਕੋਸ਼ਿਸ਼ ਕਰੋ ਆਪਣੇ ਫੋਨ ਤੋਂ ਜਾਂ ਘਰੇ ਬੈਠੇ ਅਪਲਾਈ ਨਾ ਕਰਿਓ। ਜਿਹੜੇ ਪਹਿਲਾਂ ਕਰਦੇ ਰਹਿੰਦੇ ਨੇ ਉਹ ਚੰਗੀ ਗੱਲ ਕਰ ਸਕਦੇ ਹੋ, ਪਰ ਨਹੀਂ ਤਾਂ ਤੁਸੀਂ ਕੈਫੇ ਤੇ ਜਾ ਕੇ ਇਹਦਾ ਜਿਹੜਾ ਆਨਲਾਈਨ ਨੋਟੀਫਿਕੇਸ਼ਨ ਤੁਹਾਨੂੰ ਮੈਂ ਇਹਦੇ ਵੀਡੀਓ ਦੇ ਡਿਸਕ੍ਰਿਪਸ਼ਨ ਵਿੱਚ ਵੀ ਦੇ ਦਿੰਦਾ। ਤੁਸੀਂ ਕੈਫੇ ਤੇ ਜਾ ਕੇ ਵੀ ਕਹੋਗੇ ਵੀ C I S F ਦੇ ਵਿੱਚ ਡਰਾਈਵਰਾਂ ਦੀ ਭਰਤੀ ਨਿਕਲੀ ਹੈ, ਮੈਂ ਅਪਲਾਈ ਕਰਨਾ, ਅਪਲਾਈ ਕਰ ਦਿਓ। ਹੋ ਸਕਦਾ ਤੁਸੀਂ ਇਹਦੇ ਵਿੱਚ ਸਫਲ ਹੋ ਜਾਵੇਂ, ਤੁਹਾਨੂੰ ਜਿਹੜੀ ਸੈਂਟਰ ਗਵਰਨਮੈਂਟ ਦੀ ਵਧੀਆ ਨੌਕਰੀ ਜਿਹਦੇ ਚ ਰਿਟਾਇਰਮੈਂਟ ਅਠਵੰਜਾ ਸਾਲ ਤੇ ਜਾ ਕੇ ਹੋਣੀ ਹੈ, ਤੁਹਾਨੂੰ ਮਿਲ ਜਾਵੇ। ਸੋ ਪੂਰੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਲਾਈਕ ਜ਼ਰੂਰ ਕਰ ਦਿਆ ਕਰੋ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਗਰੁੱਪਾਂ ਦੇ ਵਿੱਚ, ਦੋਸਤਾਂ ਮਿੱਤਰਾਂ ਦੇ ਵਿੱਚ। ਔਰ ਜੇਕਰ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤਾਂ ਕਿ ਇਸੇ ਤਰ੍ਹਾਂ ਦੀ ਹੋਰ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਜਾਵੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।